ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਇਹ ਹੈਗਾ ਜੀ ਰਾਤ ਦਾ ਟਾਈਮ ਤੇ ਅਸੀਂ ਬਣਾਇਆ ਸੀ ਅੱਜ ਸਾਗ ਤੇ ਮੈਂ ਮੱਕੀ ਦੀਆਂ ਰੋਟੀਆਂ ਵੀ ਬਣਾ ਲਈਆਂ ਸੀ, ਬਣਾ ਕੇ ਡੱਬੇ 'ਚ ਪੈਕ ਕਰ ਦਿੱਤੀਆਂ ਸੀ ਤੇ ਹੁਣ ਸਾਰਾ ਪਰਿਵਾਰ ਇਕੱਠੇ ਬਹਿ ਕੇ ਖਾਵਾਂਗੇ ਰੋਟੀ। ਤੇ ਮਨਿੰਦਰ ਨੇ ਅੱਜ ਪਹਿਲਾਂ ਖਾ ਲਈ ਸੀ ਰੋਟੀ ਤੇ ਸਰਦਾਰ ਜੀ, ਮੈਂ ਤੇ ਛੋਟਾ ਬੇਟਾ ਸਿਮਰਨ ਰਹਿੰਦਾ ਸੀ ਰੋਟੀ ਤੋਂ। ਤੇ ਫਿਰ ਅਸੀਂ ਕਿਹਾ ਵੀ ਚੱਲ ਇਕੱਠੀ ਬਹਿ ਕੇ ਖਾ ਲਾਂਗੇ, ਹੈ ਨਾ। ਤੇ ਮਨਿੰਦਰ ਕਹਿੰਦਾ, ਮੰਮਾ ਮੈਨੂੰ ਭੁੱਖ ਲੱਗੀ, ਇਸ ਲਈ ਤਾਂ ਉਹਨੇ ਪਹਿਲਾਂ ਖਾ ਲਈ ਸੀ। ਤੇ ਮੱਕੀ ਦੀ ਰੋਟੀ ਬਣਾਈ ਸੀ ਚੁੱਲ੍ਹੇ ਤੇ, ਜੋ ਮਾੜੀ ਮੋਟੀ ਸਵਾਹ ਰਹਿ ਜਾਂਦੀ ਹੈ ਨਾ ਰੋਟੀਆਂ ਤੇ ਲੱਗੀ ਹੋਈ, ਉਹ ਮੈਂ ਝਾੜ ਝਾੜ ਦਿੰਦੀ ਸੀ। ਮੈਂ ਕਿਹਾ ਚੱਲ ਝਾੜ ਝਾੜ ਦੇ ਦਿੰਦੀ ਹਾਂ, ਹੈ ਨਾ, ਨਹੀਂ ਤਾਂ ਫਿਰ ਕਿਰਕਿਰ ਜਿਹੀ ਆਊਗੀ ਰੋਟੀ ਖਾਣ ਲੱਗੇ। ਤੇ ਲਓ ਜੀ, ਅਸੀਂ ਖਾਂਦੇ ਹਾਂ ਹੁਣ ਰੋਟੀ ਸਾਗ ਨਾਲ। ਤੇ ਇਸ ਤੋਂ ਬਾਅਦ ਰੋਟੀ ਖਾਣ ਤੋਂ ਬਾਅਦ ਮੈਂ ਲੱਗ ਗਈ ਸੀ ਜੀ ਭਾਂਡੇ ਮਾਂਜਣ। ਭਾਂਡੇ ਮੇਰੇ ਸਾਰੇ ਮਾਂਜ ਚੁੱਕੇ ਸੀ ਤੇ ਕੁਛ ਕੁ ਰਹਿ ਗਏ ਸੀ, ਉਹ ਮੈਂ ਮਾਂਜੀ ਜਾਂਦੀ ਸੀ। ਤੇ ਬਾਕੀ ਰਾਤ ਦੇ ਭਾਂਡੇ ਬਹੁਤ ਜ਼ਿਆਦਾ ਹੋ ਜਾਂਦੇ ਨੇ, ਹੈ ਨਾ, ਤੇ ਉਹ ਸਾਰੇ ਭਾਂਡੇ ਮੈंने ਮਾਂਜ ਲਏ ਨੇ। ਤੇ ਇੱਥੇ ਹੁਣ ਜੋ ਪਾਣੀ ਹੈ ਮੈਂ ਸਾਰਾ ਸਾਫ਼ ਕਰ ਦੂੰ ਫਰਸ਼ ਪਾਣੀ ਰੋੜ ਕੇ। ਤੇ ਬਾਕੀ ਭਾਂਡੇ ਮਾਂਜਣ ਤੋਂ ਬਾਅਦ ਜੀ ਫਿਰ ਆਪਾਂ ਕਰਾਂਗੇ ਦੁੱਧ ਦੀ ਤਿਆਰੀ, ਕਿਉਂਕਿ ਦੁੱਧ ਗਰਮ ਕਰਕੇ ਬੱਚਿਆਂ ਨੂੰ ਦੇਣਾ, ਸਰਦਾਰ ਜੀ ਨੂੰ ਦੇਣਾ। ਤੇ ਇੱਧਰ ਮੈਂ ਲਾਉਣ ਲੱਗੀ ਸੀ ਜੀ ਗੇਟ। ਤੇ ਦੇਖੋ ਜੀ, ਸ਼ਾਮ ਦੇ ਗੇਟ ਲਾਉਣ ਦੀ ਜ਼ਿੰਮੇਵਾਰੀ, ਲੋਕ ਲਗਾਉਣ ਦੀ ਜ਼ਿੰਮੇਵਾਰੀ ਮੇਰੀ ਉਹ ਹੁੰਦੀ ਹੈ ਸ਼ਾਮ ਦੀ ਵੀ, ਤੇ ਸੁਬਾਹ ਖੋਲ੍ਹਣ ਦੀ ਵੀ ਜ਼ਿੰਮੇਵਾਰੀ ਮੇਰੀ ਉਹ ਹੁੰਦੀ ਹੈ। ਮੈਂ ਆਪਦੀ ਜ਼ਿੰਮੇਵਾਰੀ ਖੂਬ ਨਿਭਾਉਂਦੀ ਹਾਂ, ਕਦੇ ਪਿੱਛੇ ਨਹੀਂ ਹਟੀ ਹੈਗੀ, ਕਿਉਂਕਿ ਕਈ ਵਾਰ ਢਿੱਲ ਮੱਠ ਹੋਵੇ ਫਿਰ ਸਰਦਾਰ ਜੀ ਦੀ ਵਾਰੀ ਜ਼ਿੰਮੇਵਾਰੀ ਆ ਜਾਂਦੀ ਆ ਲੋਕ ਲਗਾਉਣ ਦੀ, ਤੇ ਹੁਣ ਮੇਰੀ ਆ ਜ਼ਿੰਮੇਵਾਰੀ। ਤੇ ਲੋ ਜੀ, ਭਾਂਡੇ ਵਗੈਰਾ ਮੇਰੇ ਮਾਂਜ ਚੁੱਕੇ ਸੀ, ਹੁਣ ਮੈਂ ਭਾਂਡੇ ਰੱਖਣ ਜਾਂਦੀ ਹਾਂ ਜੀ ਰਸੋਈ 'ਚ। ਤੇ ਇਸ ਤੋਂ ਬਾਅਦ ਫਿਰ ਮੈਂ ਕਰੂੰਗੀ ਦੁੱਧ ਗਰਮ। ਤੇ ਇਕੱਲੀ ਨੂੰ ਕੰਮ ਕਰਨੇ ਬਹੁਤ ਜ਼ਿਆਦਾ ਔਖੇ ਹੋ ਜਾਂਦੇ ਨੇ, ਹੈ ਨਾ, ਇਕੱਲੀ ਮੈਂ ਥੱਕ ਜਾਂਦੀ ਹਾਂ, ਹੈ ਨਾ, ਤੇ ਇਕੱਲੀ ਕਰਕੇ ਕੰਮ ਜ਼ਿਆਦਾ ਹੋ ਜਾਂਦੇ ਨੇ। ਤੇ ਫਿਰ ਵੀ ਦੇਖੋ, ਸਿਲਾਈ ਦਾ ਕਰਨਾ, ਕੱਪੜੇ ਸੇਲ ਕਰਨਾ, ਘਰ ਦੇ ਕੰਮ, ਸਬਜ਼ੀ, ਰੋਟੀ, ਸਾਰਾ ਕੁਛ ਮੈਂ ਹੀ ਕਰਨਾ। ਮੇਰੀ ਬਿਲਕੁਲ ਬੇਵਾਹ ਹੋ ਜਾਂਦੀ, ਮੈਨੂੰ ਮੰਜਾ ਮਸਾਂ ਹੀ ਮਿਲਦਾ ਸ਼ਾਮ ਦੇ ਟਾਈਮ ਤਾਂ ਪੈਣ ਵਾਸਤੇ। ਤੇ ਲਓ ਜੀ, ਦੁੱਧ ਆਪਾਂ ਨੇ ਪਾ ਲਿਆ ਕੌਲੇ ਦੇ ਵਿੱਚ ਤੇ ਹੁਣ ਆਪਾਂ ਗਰਮ ਧਰ ਦਨੇ ਦੁੱਧ ਤੇ ਨਾਲ ਪਾ ਲਾਂਗੇ ਇਹਦੇ ਵਿੱਚ ਮਿੱਠਾ। ਤੇ ਲਓ ਜੀ, ਹੁਣ ਇਹ ਹੈਗਾ ਸੁਬਾਹ ਦਾ ਅਗਲਾ ਦਿਨ, ਅਗਲਾ ਦਿਨ ਸੁਬਾਹ ਦਾ। ਤੇ ਸਰਦਾਰ ਜੀ ਹੋ ਗਏ ਸੀ ਤਿਆਰ ਦੁਕਾਨ ਤੇ ਜਾਣ ਵਾਸਤੇ, ਰੈਡੀ ਹੋ ਗਏ ਸੀ ਸਰਦਾਰ ਜੀ। ਤੇ ਮੈਂ ਲੱਗੀ ਸੀ ਇੱਧਰ ਜਿੰਦਰਾ ਖੋਲ੍ਹਣ।
ਦੇਖੋ ਜੀ, ਇਹ ਵੀ ਜ਼ਿੰਮੇਵਾਰੀ ਮੇਰੀ ਓ ਹੈ। ਸੁਬਾਹ ਦਾ ਜਿੰਦਾ ਮੈਂ ਹੀ ਖੋਲ੍ਹਣਾ ਅਤੇ ਸ਼ਾਮ ਦਾ ਲਗਾਉਣਾ ਵੀ ਮੈਂ ਹੀ ਹੈ, ਖੋਲ੍ਹਣਾ ਵੀ ਮੈਂ ਹੀ ਹੈ, ਹੈ ਨਾ। ਅਤੇ ਇੱਕ ਅੱਜ ਨਾ ਧੁੰਦ ਬਹੁਤ ਜ਼ਿਆਦਾ ਹੋਈ ਪਈ ਸੀ, ਦੇਖੋ ਬਹੁਤ ਜ਼ਿਆਦਾ ਧੁੰਦ ਸੀ, ਹੈ ਨਾ। ਠੰਡ ਬਹੁਤ ਜ਼ਿਆਦਾ ਹੋਈ ਪਈ ਸੀ, ਮਤਲਬ ਕਿ ਬਾਹਰ ਠਾਰੀ ਚੜ੍ਹਦੀ ਸੀ। ਇੱਧਰ ਮੇਰੀ ਕਣਕ ਸੁੱਕਣੀ ਪਾਈ ਮਤਲਬ ਕਣਕ ਇਕੱਠੀ ਕਰਕੇ ਰੱਖੀ ਪਈ ਆ। 5-6 ਦਿਨ ਹੋ ਗਏ ਕਣਕ ਧੋਤੀ ਨੂੰ, ਪਰ ਹਾਲੇ ਤੱਕ ਕਣਕ ਨਹੀਂ ਮੇਰੀ ਸੁੱਕੀ ਹੈਗੀ ਧੁੰਦ ਦੇ ਕਾਰਨ। ਅਤੇ ਸਰਦਾਰ ਜੀ ਜਾਂਦੇ ਨੇ ਦੁਕਾਨ 'ਤੇ। ਅਤੇ ਦੇਖੋ ਜੀ, ਆਲੇ ਦੁਆਲੇ ਬਹੁਤ ਜ਼ਿਆਦਾ ਧੁੰਦ ਪਈ ਪਈ ਆ, ਦੇਖੋ ਬਹੁਤ ਜ਼ਿਆਦਾ ਧੁੰਦ ਆ। ਧੁੰਦ ਹੁਣ 2-3 ਦਿਨ ਇੱਦਾਂ ਹੀ ਰਹੂਗੀ ਅਤੇ ਧੁੱਪਾਂ ਹੁਣ ਮਸਾਂ ਹੀ ਦੇਖਣ ਨੂੰ ਮਿਲਣਗੀਆਂ, ਹੈ ਨਾ। ਅਤੇ ਲਓ ਜੀ, ਆਪਾਂ ਕਰਦੇ ਹਾਂ ਹੁਣ ਰਸੋਈ ਦੇ ਵਿੱਚ ਆ ਗਏ ਸੀ ਅਤੇ ਲੱਗ ਗਏ ਆਪਾਂ ਭਾਂਡੇ ਚਿਣਨ। ਭਾਂਡੇ ਚਿਣਨ ਮਤਲਬ ਕਿ ਕਾਣਸ ਤੋਂ ਸਫਾਈ ਮੈਨੇ ਸਾਰੀ ਕਰ ਦਿੱਤੀ ਸੀ ਅਤੇ ਮੈਂ ਕਿਹਾ ਹੁਣ ਜਿਹੜੇ ਰਾਤ ਦੇ ਭਾਂਡੇ ਮਾਂਜੇ ਹੋਏ ਸੀ ਉਹ ਸੁੱਕ ਗਏ ਨੇ ਅਤੇ ਹੁਣ ਮੈਂ ਚਿਣਦਾ ਨਹੀਂ ਆ। ਜੇ ਆਪਾਂ ਰਾਤ ਨੂੰ ਭਾਂਡੇ ਮਾਂਜੇ ਹੋਏ ਜਦੀ ਚਿਣਦੇ ਫਿਰ ਗਿੱਲੇ ਹੁੰਦੇ ਨੇ, ਹੈ ਨਾ, ਅਤੇ ਸੈਲਫਾਂ 'ਤੇ ਦਾਗ ਜਿਹੇ ਪੈ ਜਾਂਦੇ ਨੇ, ਭੈੜੇ ਲੱਗਦੇ ਨੇ, ਅਤੇ ਇਸ ਲਈ ਫਿਰ ਮੈਂ ਸੁਬਾਹ ਹੀ ਚਿਣਦੀ ਹਾਂ। ਲਓ ਜੀ, ਆਪਣੇ ਭਾਂਡੇ ਵਗੈਰਾ ਸਾਰੇ ਚਿਣੇ ਗਏ ਨੇ ਅਤੇ ਹੁਣ ਮੈਂ ਮਾੜੀ ਮੋਟੀ ਜੋ ਲੀਰਾਂ ਨੇ ਨਾ ਉਹ ਫੇਰਦੀ ਹਾਂ। ਜੋ ਇੱਥੋਂ ਚੱਕ ਧਰ ਕਰਨ ਵਾਲੀ ਸੀ ਉਹ ਸਾਰੀ ਕਰ ਦੇਣੀ ਆ। ਅਤੇ ਬਾਕੀ ਬਾਹਰੇ ਵਾਲਾ ਮੇਰਾ ਸਾਰਾ ਸੁੰਬਰਨ ਵਾਲਾ ਪਿਆ ਅਤੇ ਬਾਹਰੋਂ ਵੀ ਮੈਂ ਫਟਾਫਟ ਰੋਟੀ ਤੋਂ ਪਹਿਲਾਂ ਸਾਰਾ ਸੁੰਬਰਨਾ ਅਤੇ ਬਾਕੀ ਰੋਟੀ ਸੁੰਬਰਨ ਤੋਂ ਬਾਅਦ 'ਚ ਫੇਰ ਹੀ ਲੱਗਾਂਗੀ, ਹੈ ਨਾ, ਕਿਉਂਕਿ ਸੁੰਬਰਨ ਦੀ ਆਪਣੀ ਜ਼ਿੰਮੇਵਾਰੀ ਸਾਰੀ ਨਿਬੜ ਜਾਂਦੀ ਆ। ਅਤੇ ਲਓ ਜੀ, ਆਪਣੀ ਸਾਰੀ ਚੱਕ ਧਰ ਹੋ ਗਈ ਆ। ਅਤੇ ਇੱਧਰ ਨੂਣਦਾਨੀ 'ਤੇ ਮੈਂ ਕੱਪੜਾ ਜਿਹਾ ਫੇਰ ਕੇ ਮੈਂ ਕਿਹਾ ਚੱਲ ਇਹ ਵੀ ਸਾਫ਼ ਕਰਕੇ ਰੱਖ ਦਨੀ ਆ, ਹੈ ਨਾ। ਅਤੇ ਬੱਚਿਆਂ ਨੂੰ ਹੋਈਆਂ ਪਈਆਂ ਨੇ ਛੁੱਟੀਆਂ ਘਰ ਨੇ, ਅਤੇ ਅੱਜ ਵੈਸੇ ਮਨਿੰਦਰ ਦਾ ਇਕੱਲੇ ਦਾ ਸਕੂਲ ਲੱਗਣਾ ਸੀ, ਮਨਿੰਦਰ ਨੇ ਜਾਣਾ ਸੀ ਸਕੂਲ। ਅਤੇ ਮਨਿੰਦਰ ਦਾ ਮੈਂ ਗਰਮ ਪਾਣੀ ਲਗਾ ਦਿੱਤਾ ਸੀ ਨਹਾਉਣ ਵਾਸਤੇ ਅਤੇ ਸਿਮਰਨ ਹਾਲੇ ਸੁੱਤਾ ਪਿਆ ਸੀ। ਸਿਮਰਨ ਕਹਿੰਦਾ ਮੰਮਾ ਛੁੱਟੀਆਂ ਹੋ ਗਈਆਂ ਵੀ ਹੁਣ ਨਾ ਜਲਦੀ ਉਠਾ ਲਿਆ ਕਰੋ। ਮੈਂ ਕਿਹਾ ਚੱਲ ਕੋਈ ਨਾ, ਹੈ ਨਾ, ਚੱਲ ਬੱਚਾ ਅੱਧੇ ਘੰਟੇ ਬਾਅਦ ਉੱਠ ਖੜੂਗਾ, ਲੇਟ ਉੱਠ ਖੜੂਗਾ, ਕੋਈ ਗੱਲ ਨਹੀਂ, ਛੁੱਟੀਆਂ ਨੇ। ਅਤੇ ਲਓ ਜੀ, ਆਪਣਾ ਰਸੋਈ ਦਾ ਹੋ ਗਿਆ ਸੀ ਸਾਰਾ ਸਾਫ ਸਫਾਈਆ ਅਤੇ ਮੈਂ ਲੱਗੀ ਸੀ ਹੁਣ ਝਾੜੂ ਕੱਢਣ। ਰਸੋਈ 'ਚੋਂ ਝਾੜੂ ਕੱਢਣ ਤੋਂ ਬਾਅਦ 'ਚ ਫਿਰ ਮੈਂ ਕੱਢੂੰਗੀ ਬਾਹਰੇ ਵਿਹੜੇ 'ਚੋਂ ਝਾੜੂ। ਅਤੇ ਝਾੜੂ ਕੱਢਣ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਜਾਵਾਂਗੇ ਕਮਰੇ ਦੇ ਵਿੱਚ ਸਫਾਈ ਕਰਨ। ਅਤੇ ਲੋ ਰਸੋਈ ਦਾ ਆਪਣਾ ਨਿਬੜ ਗਿਆ ਈ ਅਤੇ ਹੁਣ ਮੈਂ ਫਟਾਫਟ ਨਾ ਸਾਰਾ ਵਿਹੜਾ ਸੁੰਬਰ ਦੂੰਗੀ। ਨਾਲੇ ਧੁੰਦ ਹੈ, ਧੁੰਦ ਦੇ ਵਿੱਚ ਵੀ ਮੈਨੂੰ ਐਂ ਹੁੰਦਾ ਵੀ ਸੁਬਾਹ ਦਾ ਬਸ ਮੈਂ ਰੋਟੀ ਲਾਉਣ ਤੋਂ ਪਹਿਲਾਂ ਸਾਰਾ ਸੁੰਬਰਨ ਦਾ ਨਿਬੜ ਜਾਵੇ ਅਤੇ ਵਿਹੜੇ 'ਚ ਪੋਚੇ ਦਾ ਨਿਬੜ ਜਾਵੇ ਅਤੇ ਮੇਰੇ ਕੰਮ ਸਾਰੇ ਕੰਪਲੀਟ ਹੋ ਜਾਣਗੇ। ਇਕੱਲੀ ਨੂੰ ਕੰਮ ਹੀ ਬਹੁਤ ਜ਼ਿਆਦਾ ਹੋ ਜਾਂਦੇ ਨੇ। ਲਓ ਜੀ, ਵਿਹੜਾ ਆਪਣਾ ਹੋ ਗਿਆ ਸੀ ਸਾਫ਼ ਅਤੇ ਹੁਣ ਮੈਂ ਲੱਗੀ ਸੀ ਅੰਦਰ ਸਫਾਈਆਂ ਕਰਨ। ਮੋਰੀਆਂ ਟਾਕੀਆਂ ਦੇ ਵਿੱਚ ਸਾਰੇ 'ਤੇ ਮੈਂ ਲੀਰ ਫੇਰਦੀ ਹੁੰਦੀ ਹਾਂ ਸ਼ੀਸ਼ੇ ਸ਼ੁਸ਼ਿਆਂ 'ਤੇ। ਮੇਰੀ ਆਦਤ ਹੈ, ਸ਼ੁਰੂ ਤੋਂ ਹੀ ਮੇਰੀ ਆਦਤ ਹੈ, ਮੈਂ ਸਫਾਈ ਕਰਨ ਤੋਂ ਪਿੱਛੇ ਨਹੀਂ ਕਦੇ ਨਹੀਂ ਹਟੀ ਹੈਗੀ ਅਤੇ ਲੀਰਾਂ ਤਾਂ ਮੈਂ ਡੇਲੀ ਫੇਰਨੀ ਫੇਰਨੀਆਂ ਨੇ, ਹੈ ਨਾ। ਕੰਮ ਬਹੁਤ ਜ਼ਿਆਦਾ ਹੋ ਜਾਂਦੇ ਨੇ, ਇਕੱਲੀ ਨੂੰ ਥੱਕ ਜਾਂਦੀ ਹਾਂ ਮੈਂ। ਮੇਰੇ ਕਈ ਵਾਰ ਤਾਂ ਬਾਹਾਂ ਵੀ ਦੁਖਣ ਲੱਗ ਜਾਂਦੀਆਂ ਨੇ ਅਤੇ ਫਿਰ ਵੀ ਆਪਾਂ ਪਿੱਛੇ ਨਹੀਂ ਹਟਦੇ ਸਫਾਈ ਕਰਨ ਤੋਂ। ਅਤੇ ਇੱਧਰ ਨਾ ਹੁਣ ਮੈਂ ਆਪ ਹੀ ਲੱਗੀ ਪਈ ਸੀ ਵੀਡੀਓ ਬਣਾਉਣ, ਨਾਲੇ ਸੁੰਬਰੀ ਜਾਂਦੀ ਸੀ, ਨਾਲੇ ਵੀਡੀਓ ਬਣਾਈ ਜਾਂਦੀ ਸੀ। ਮੈਨੂੰ ਐ ਤੀ ਮਾਲਾ ਸਿਮਰਨ ਵੀਡੀਓ ਬਣਾਊਗਾ, ਪਰ ਉਹ ਬਾਹਰ ਵਗ ਗਿਆ ਸੀ ਉੱਠ ਕੇ ਅਤੇ ਇਸ ਲਈ ਇਕੱਲੀ ਲੱਗੀ ਪਈ ਸੀ ਅਤੇ ਇਸ ਲਈ ਸੈੱਟ ਨਹੀਂ ਵੜੀ ਹੈਗੀ ਵੀਡੀਓ। ਕੋਈ ਨਾ, ਥੋੜ੍ਹਾ ਐਡਜਸਟਮੈਂਟ ਕਰ ਲਿਓ।
ਅਤੇ ਇਸ ਤੋਂ ਬਾਅਦ ਫਿਰ ਸਿਮਰਨ ਆ ਗਿਆ ਸੀ, ਉਹਨੇ ਕੈਮਰਾ ਫੜ ਲਿਆ ਸੀ ਅਤੇ ਮੈਂ ਫਟਾਫਟ ਹੁਣ ਸਾਰਾ ਅੰਦਰੋਂ ਸਫਾਈ ਕਰ ਦਿੱਤੀ ਸੀ। ਅਤੇ ਇੱਧਰ ਆ ਗਏ ਤੇ ਸਰਦਾਰ ਜੀ, ਅੱਜ ਸਰਦਾਰ ਜੀ ਜਲਦੀ ਆ ਗਏ ਸੀ ਰੋਟੀ ਖਾਣ। ਮੈਨੂੰ ਫਟਾਫਟ ਸੂਣੀ ਸਿੱਟਣ ਦੇ ਅਤੇ ਮੈਂ ਫਟਾਫਟ ਆਟਾ ਗੁੰਨ ਕੇ ਨਾ ਫਿਰ ਮੈਂ ਮੂਲੀਆਂ ਵਾਲੀਆਂ ਰੋਟੀਆਂ ਬਣਾਈਆਂ ਸੀ। ਮੂਲੀਆਂ ਵਾਲਾ ਆਟਾ ਗੁੰਨ ਕੇ ਫਟਾਫਟ ਰੋਟੀ ਲੱਗ ਗਈ ਸੀ। ਮਨਿੰਦਰ ਨਹਾ ਕੇ ਤਿਆਰ ਹੋ ਗਿਆ ਸੀ ਅਤੇ ਲੱਗ ਗਿਆ ਸੀ ਰੋਟੀ ਖਾਣ। ਅਤੇ ਪਹਿਲਾਂ ਤਾਂ ਮੈਂ ਦਿੱਤੀ ਮਨਿੰਦਰ ਨੂੰ ਬਣਾ ਕੇ ਰੋਟੀ। ਮੈਂ ਸਰਦਾਰ ਜੀ ਨੂੰ ਕਿਹਾ ਸਿਰਫ 5 ਮਿੰਟ ਦੇ ਦਿਓ ਹੈ ਨਾ, ਮੈਂ ਬੱਚੇ ਨੂੰ ਦੇ ਦਾਂ, ਇਹਦੀ ਵੈਨ ਨਾ ਲੰਘ ਜਾਵੇ। ਅਤੇ ਮਨਿੰਦਰ ਆਪਣੀ ਲੈ ਗਿਆ ਸੀ ਰੋਟੀ ਪਾ ਕੇ। ਅਤੇ ਇਸ ਤੋਂ ਬਾਅਦ ਫਿਰ ਮੈਂ ਫੜਾਉਣੀ ਸੀ ਸਰਦਾਰ ਜੀ ਨੂੰ ਰੋਟੀ। ਸਰਦਾਰ ਜੀ ਪਰੌਂਠੇ ਨਹੀਂ ਖਾਂਦੇ, ਇਹਨਾਂ ਨੂੰ ਸਿੰਪਲ ਰੋਟੀ ਬਣਾ ਕੇ ਦਿੰਦੀ ਹੁੰਦੀ ਹਾਂ। ਪਰੌਂਠੇ ਸਰਦਾਰ ਜੀ ਨੂੰ ਵਧੀਆ ਲੱਗਦੇ, ਬਸ ਸਿਰਫ ਆਲੂ ਵਾਲੇ ਪਰੌਂਠੇ ਖਾਂਦੇ ਨੇ, ਘਿਓ ਲਵਾਉਂਦੇ ਨੇ ਆਲੂ ਵਾਲੀ ਰੋਟੀਆਂ 'ਤੇ। ਅਤੇ ਸਿੰਪਲ ਰੋਟੀ ਲੱਗੇ ਪਏ ਨੇ ਸਰਦਾਰ ਜੀ ਖਾਣ, ਦੇਸੀ ਘਿਓ ਨਾਲ, ਨਾਲ ਚਾਹ। ਪਾਣੀ ਹੱਥੀਂ ਲਾ ਦਿੰਦੀ ਹੁੰਦੀ ਹਾਂ ਮੈਂ ਸਰਦਾਰ ਜੀਆਂ ਨੂੰ। ਇਸ ਤੋਂ ਬਾਅਦ ਜੀ ਮੈਂ ਸਾਰੇ ਕੰਮ ਮੇਰੇ ਨਿਬੜ ਚੁੱਕੇ ਸੀ ਅਤੇ ਮੈਂ ਬਸ ਕੱਪੜੇ ਰਹਿ ਗਏ ਸੀ ਧੋਣ ਵਾਲੇ, ਉਹ ਧੋ ਕੇ ਉਹ ਵੀ ਮੈਂ ਸੁੱਕਣੇ ਪਾ ਤੇ। ਅਤੇ ਇਹ ਸੀ ਮੇਰੀ ਅੱਜ ਦੀ ਇੰਨੀ ਕੁ ਵੀਡੀਓ ਜੀ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੋ ਵੀ ਮੇਰੇ ਚੈਨਲ 'ਤੇ ਪਹਿਲੀ ਵਾਰ ਨਿਊ ਹੈ, ਪਲੀਜ਼ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਹੈ, ਹੈ ਨਾ। ਅਤੇ ਚਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਅਤੇ ਹੁਣ ਮੈਂ ਫਰਸ਼ ਵਗੈਰਾ ਧੋ ਕੇ, ਬਸ ਮੇਰਾ ਫਰਸ਼ ਧੋਣਾ ਰਹਿ ਗਿਆ ਸੀ, ਪੋਚੇ ਵਗੈਰਾ ਮੇਰੇ ਸਾਰੇ ਨਿਪੜ ਗਏ ਸੀ। ਫਰਸ਼ ਧੋ ਕੇ ਅਤੇ ਫਿਰ ਮੈਂ ਜਾਊਂਗੀ ਆਪਣਾ ਨਹਾਉਣ। ਅਤੇ ਲਓ ਜੀ, ਅੱਜ ਦੀ ਵੀਡੀਓ ਸੀ ਇੱਥੇ ਤੱਕ। ਉਮੀਦ ਕਰਦੀ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ। ਲੈ ਕੇ ਆਵਾਂਗੇ ਤੁਹਾਡੇ ਵਾਸਤੇ ਇੱਕ ਹੋਰ ਵੀਡੀਓ। ਅਤੇ ਬਾਕੀ ਜੀ ਵੀਡੀਓ ਜ਼ਰੂਰ ਕਮੈਂਟ ਜ਼ਰੂਰ ਕਰਨਾ ਅਤੇ ਕਮੈਂਟ ਕਰਕੇ ਦੱਸਣਾ ਵੀਡੀਓ ਕਿੱਦਾਂ ਦੀ ਲੈ ਕੇ ਆਈਏ ਤੁਹਾਡੇ ਵਾਸਤੇ। ਚਲੋ ਜੀ, ਮਿਲਦੇ ਇੱਕ ਹੋਰ ਵੀਡੀਓ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।